ਇੱਕ ਫੈਮਿਲੀ ਆ ਜਿਹਦੇ ਵਿੱਚ ਚਾਰ ਮੈਂਬਰ ਨੇ। ਘਰ ਦੇ ਮੁਖੀ ਨੇ ਰੁਪਿੰਦਰ ਸਿੰਘ, ਉਹਨਾਂ ਦੇ ਵਾਈਫ ਨੇ ਜਸਬੀਰ ਕੌਰ। ਦੋ ਇਹਨਾਂ ਦੇ ਬੱਚੇ ਆ, ਵੱਡੀ ਬੇਟੀ ਆ ਉਹਦਾ ਨਾਮ ਹੈ ਕਿਰਨ ਤੇ ਇੱਕ ਇਹਨਾਂ ਦਾ ਬੇਟਾ ਹੈ ਉਹਦਾ ਨਾਮ ਆ ਅਨਮੋਲ। ਘਰ ਦੇ ਮੁਖੀ ਨੇ ਜਿਹੜੇ ਰੁਪਿੰਦਰ ਸਿੰਘ, ਉਹ ਅਸਲ ਦੇ ਵਿੱਚ ਇਹਨਾਂ ਬੱਚਿਆਂ ਦੇ ਅਸਲੀ ਪਿਤਾ ਨਹੀਂ ਹੈਗੇ। ਜਸਬੀਰ ਕੌਰ ਹੋਣਾਂ ਦੀ ਇਹ ਦੂਸਰੀ ਮੈਰਿਜ ਆ, ਤਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੇ ਮਤਰੇਏ ਪਿਤਾ ਨੇ। ਜਸਬੀਰ ਕੌਰ ਹੋਣਾਂ ਦੀ ਤੇ ਈਵਨ ਉਹਨਾਂ ਦੇ ਬੱਚਿਆਂ ਦੀ, ਕਿਰਨ ਦੀ ਆਪਣੇ ਇਸ ਮਤਰੇਏ ਪਿਤਾ ਦੇ ਨਾਲ ਚੰਗੀ ਤਰ੍ਹਾਂ ਬਣਦੀ ਆ। ਹੁਣ ਇੱਕ ਦਿਨ ਕੀ ਹੁੰਦਾ, ਜੋ ਵੱਡੀ ਬੇਟੀ ਆ ਕਿਰਨ, ਉਹ ਆਪਣੇ ਘਰੇ ਜਿਵੇਂ ਆਪਾਂ ਸਹਿਜ ਸੁਭਾਅ ਫੋਨ ਕਰਦੇ ਆ, ਉਹ ਫੋਨ ਕਰਦੇ ਆ, ਪਰ ਨਾ ਤਾਂ ਜਸਬੀਰ ਕੌਰ ਤੇ ਨਾ ਹੀ ਰੁਪਿੰਦਰ ਸਿੰਘ ਉਹਨਾਂ ਦਾ ਫੋਨ ਪਿਕ ਕਰਦੇ ਆ। ਕੁਝ ਟਾਈਮ ਇਸੇ ਤਰ੍ਹਾਂ ਲੰਘਦਾ ਵਾ। ਉਸ ਤੋਂ ਬਾਅਦ ਜਦੋਂ ਕਿਰਨ ਦੁਬਾਰਾ ਫੋਨ ਕਰਦੇ ਆ, ਉਦੋਂ ਵੀ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਫੋਨ ਨਹੀਂ ਚੱਕਦਾ। ਕੁਝ ਘੰਟੇ ਇਸੇ ਤਰ੍ਹਾਂ ਹੀ ਲੰਘ ਜਾਂਦੇ ਆ। ਫਾਈਨਲੀ ਜਦੋਂ ਕਿਰਨ ਹੋਣਾਂ ਨੂੰ ਘਬਰਾਹਟ ਹੋਣ ਲੱਗ ਜਾਂਦੀ ਆ ਕਿ ਫੋਨ ਹਾਲੇ ਤੱਕ ਵੀ ਕਿਉਂ ਨਹੀਂ ਚੱਕਿਆ ਜਾ ਰਿਹਾ, ਉਹ ਵੀ ਦੋਨਾਂ ਦੁਆਰਾ, ਤਾਂ ਉਹ ਲੋਕਲ ਪੁਲਿਸ ਨੂੰ ਫੋਨ ਕਰਦੇ ਆ, ਕਿਉਂਕਿ ਉਹ ਖੁਦ ਉਸ ਟਾਈਮ ਉਸ ਜਗ੍ਹਾ ਤੋਂ ਦੂਰ ਰਹਿ ਰਹੇ ਹੁੰਦੇ ਆ। ਪੁਲਿਸ ਇਹਨਾਂ ਦੇ ਘਰੇ ਪਹੁੰਚਦੀ ਆ। ਜਦੋਂ ਹੀ ਪੁਲਿਸ ਉੱਥੇ ਪਹੁੰਚੀ ਤਾਂ ਉਸੇ ਟਾਈਮ ਇੱਕ ਨਾਰਮਲ ਫੈਮਿਲੀ ਦਾ ਜਿਹੜਾ ਘਰ ਹੁੰਦਾ, ਇੱਕ ਬਹੁਤ ਹੀ ਸੀਰੀਅਸ crime ਸੀਨ ਬਣ ਚੁੱਕਿਆ ਸੀ। ਉਹਨਾਂ ਨੂੰ ਉੱਥੇ ਜਸਬੀਰ ਕੌਰ ਤੇ ਰੁਪਿੰਦਰ ਸਿੰਘ ਹੋਣੀਂ ਮਿਲਦੇ ਤਾਂ ਹੈ, ਪਰ ਉਸ ਤਰ੍ਹਾਂ ਨਹੀਂ ਜਿਸ ਤਰ੍ਹਾਂ ਉਹਨਾਂ ਨੇ ਐਕਸਪੈਕਟ ਕੀਤਾ ਸੀ। ਇਹਨਾਂ ਦੋਨਾਂ ਦੇ ਬੇਜਾਨ ਸਰੀਰ ਆਪਣੇ ਘਰ ਦੇ ਵਿੱਚ ਪਏ ਹੋਏ ਆ ਤੇ ਸਾਰੇ ਪਾਸੇ ਸਿਰਫ ਖੂਨ ਹੀ ਖੂਨ ਡੁੱਲ੍ਹਿਆ ਹੋਇਆ, ਜਿਹੜਾ ਕਿ ਇਹਨਾਂ ਦੋਨਾਂ ਦਾ ਵਾ। ਪੁਲਿਸ ਵਾਲੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆ। ਇਸ ਤੋਂ ਬਾਅਦ ਕਿਰਨ ਆਪਣੇ ਭਾਈ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਸੇਮ ਉਹੀ ਚੀਜ਼ ਹੁੰਦੀ ਆ, ਉਹਦਾ ਵੀ ਫੋਨ ਉਹਨਾਂ ਤੋਂ ਟਰੇਸ ਨਹੀਂ ਹੋ ਰਿਹਾ। ਕੁਝ ਘੰਟੇ ਇੱਧਰ ਉੱਧਰ ਲੱਭਣ ਤੋਂ ਬਾਅਦ ਹੁਣ ਪੁਲਿਸ ਦੀ ਇੱਕ ਟੀਮ crime ਸੀਨ ਦੇ ਉੱਪਰ ਜਿੰਨੇ ਵੀ ਉਹਨਾਂ ਨੂੰ ਸਬੂਤ ਮਿਲ ਰਹੇ ਆ, ਡੀਐਨਏ, ਕਿਸੇ ਵੀ ਤਰ੍ਹਾਂ ਦੇ ਫੋਰੈਂਸਿਕ ਸਬੂਤ ਜਿਹਨਾਂ ਨੂੰ ਕਹਿੰਦੇ ਆ, ਉਹਨਾਂ ਨੂੰ ਲੱਭਣ ਦੇ ਵਿੱਚ, ਇਕੱਠੇ ਕਰਨ ਦੇ ਵਿੱਚ ਲੱਗ ਜਾਂਦੀ ਆ। ਪਰ ਇੱਕ ਦੂਸਰੀ ਟੀਮ ਇਸ ਫੈਮਿਲੀ ਦਾ ਜਿਹੜਾ ਚੌਥਾ ਮਿਸਿੰਗ ਪਰਸਨ ਆ ਅਨਮੋਲ, ਉਹਨੂੰ ਲੱਭਣ ਦੇ ਵਿੱਚ ਲੱਗ ਜਾਂਦੀ ਆ। ਕੁਝ ਘੰਟਿਆਂ ਤੋਂ ਬਾਅਦ ਪੁਲਿਸ ਨੂੰ ਇਹ ਪਤਾ ਲੱਗਦਾ ਕਿ ਅਨਮੋਲ ਨੂੰ ਸਿਰਫ ਥੋੜ੍ਹੀ ਦੇਰ ਪਹਿਲਾਂ ਹੀ ਕਿਸੇ ਇੱਕ ਕਲੱਬ ਦੇ ਵਿੱਚ ਪੂਲ ਖੇਡਦੇ ਹੋਏ ਦੇਖਿਆ ਗਿਆ ਸੀ, ਪਰ ਜਦੋਂ ਤੱਕ ਪੁਲਿਸ ਉੱਥੇ ਪਹੁੰਚਦੀ ਉਦੋਂ ਤੱਕ ਅਨਮੋਲ ਉੱਥੋਂ ਜਾ ਚੁੱਕਿਆ ਸੀ। ਪੁਲਿਸ ਨੂੰ ਇੱਕ ਹੋਰ ਜਾਣਕਾਰੀ ਮਿਲਦੀ ਆ ਤੇ ਉਹ ਇਹ ਆ ਕਿ ਛੱਬੀ ਸਾਲ ਦਾ ਅਨਮੋਲ, ਜਿਹਦੇ ਮਾਤਾ-ਪਿਤਾ ਦੀ ਹੁਣ ਤੋਂ ਸਿਰਫ ਕੁਝ ਹੀ ਘੰਟੇ ਇੰਨੀ ਬੇਰਹਿਮੀ ਦੇ ਨਾਲ ਹੱਤਿਆ ਹੋਈ ਆ, ਉਹਨੇ ਇਟਲੀ ਦੇ ਕਿਸੇ ਇੱਕ ਜਹਾਜ਼ ਦੀਆਂ ਟਿਕਟਾਂ ਬੁੱਕ ਕੀਤੀਆਂ ਨੇ। ਹੁਣ ਤੋਂ ਕੁਝ ਦੇਰ ਦੇ ਵਿੱਚ ਹੀ ਉਹ ਇੰਗਲੈਂਡ ਛੱਡ ਕੇ ਇਟਲੀ ਜਾ ਰਿਹਾ ਵਾ। ਇਸ ਪੁਆਇੰਟ ਦੇ ਉੱਪਰ ਆ ਕੇ ਪੁਲਿਸ ਨੂੰ ਇੱਕ ਸ਼ੱਕੀ ਵਿਅਕਤੀ ਦੇ ਘੇਰੇ ਦੇ ਵਿੱਚ ਲੈ ਆਉਂਦੇ ਆ। ਥੋੜ੍ਹੀ ਦੇਰ ਦੇ ਵਿੱਚ ਹੀ ਅਨਮੋਲ ਨੂੰ ਟਰੈਕ ਕੀਤਾ ਜਾਂਦਾ ਤੇ ਉਹਦੇ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਆ। ਅਨਮੋਲ ਉਸੇ ਟਾਈਮ ਬਿਲਕੁਲ ਕੋਲਡਲੀ, ਬਿਨਾਂ ਕੋਈ ਵੀ ਭਾਵਨਾ ਪ੍ਰਗਟ ਕੀਤੇ, ਕੋਈ ਵੀ ਇਮੋਸ਼ਨ ਸ਼ੋ ਕੀਤੇ, ਪੁਲਿਸ ਨੂੰ ਇਹ ਕਹਿੰਦਾ ਕਿ ਹਾਂ, ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਮੈਂ ਆਪਣੇ ਮਤਰੇਏ ਬਾਪ ਰੁਪਿੰਦਰ ਸਿੰਘ ਤੇ ਆਪਣੇ ਹੀ ਸਕੇ ਮਦਰ ਜਸਬੀਰ ਕੌਰ ਹੋਣਾਂ ਦਾ ਕਤਲ ਕਰ।